ਤਾਂ 16 ਸਾਲਾ ਲੜਕੀ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲਦੀ ਹੈ, ਜਿਸ ਤੋਂ ਬਾਅਦ ਭਾਜੜਾਂ ਪੈ ਜਾਂਦੀਆਂ ਨੇ, ਇਲਾਕੇ ਦੇ ਵਿੱਚ ਅਫੜਾ ਤਫੜੀ ਦਾ ਮਾਹੌਲ ਬਣ ਜਾਂਦਾ। ਫਿਲਹਾਲ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ ਕਿ ਪਰਿਵਾਰਕ ਜੀ ਜਿਨ੍ਹਾਂ ਦੇ ਵਿੱਚ ਪਿਓ, ਉਸ ਦੀ ਮਾਂ ਅਤੇ ਨਾਲ ਹੀ ਇੱਕ ਬੱਚਾ ਕਿਸੇ ਕੰਮ ਦੇ ਲਈ ਘਰੋਂ ਬਾਹਰ ਜਾਂਦੇ ਨੇ। ਉਸ ਦੇ ਦੌਰਾਨ ਘਰ ਦੇ ਵਿੱਚ ਸਿਰਫ ਇੱਕ ਧੀ ਹੀ ਮੌਜੂਦ ਹੁੰਦੀ ਹੈ। ਤਾਂ ਜਦੋਂ ਘਰ ਦੇ ਬਾਹਰ ਗਏ ਹੁੰਦੇ ਨੇ ਤਾਂ ਉਸ ਧੀ ਦੀ ਜਿਹੜੀ ਹੈ ਕੰਪਿਊਟਰ ਕਲਾਸਿਸ ਹੁੰਦੀ ਹੈ, ਜਿਸ ਨੂੰ ਲੈ ਕੇ ਪਿਓ ਆਪਣੀ ਧੀ ਨੂੰ ਲੈਣ ਦੇ ਲਈ ਜਾਂਦਾ ਹੈ। ਪਰ ਉੱਥੇ ਜਾ ਕੇ ਜਦੋਂ ਵੇਖਦਾ ਹੈ ਕਿ ਉਸ ਦੀ ਧੀ ਕਿਹੜੇ ਹਾਲਾਤਾਂ ਦੇ ਵਿੱਚ ਹੈ, ਤਾਂ ਉਸ ਵੱਲੋਂ ਚੀਕਾਂ ਛੱਡ ਦਿੱਤੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਨੇੜਲੇ ਤੇੜਲੇ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ ਹੈ। ਇਸ ਵਿਚਾਲੇ ਵੀ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਜਿਸ ਸਮੇਂ ਇਹ ਲਾਸ਼ ਬਰਾਮਦ ਹੋਈ ਸੀ ਤਾਂ ਉਸ ਸਮੇਂ ਘਰ ਦੇ ਵਿੱਚ ਸਿਰਫ ਪਿਓ ਹੀ ਮੌਜੂਦ ਸੀ। ਤਾਂ ਕਈ ਤਰ੍ਹਾਂ ਦੇ ਸ਼ੰਕੇ ਇਸ ਨੂੰ ਲੈ ਕੇ ਜ਼ਾਹਰ ਕੀਤੇ ਜਾ ਰਹੇ ਨੇ ਤੇ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਕੁੜੀ ਦੀ ਲਾਸ਼ ਜਿਹੜੀ ਸੀ ਉਹ ਕਮਰੇ ਦੇ ਅੰਦਰ ਸੀਗਾ ਅਤੇ ਗਲੇ ਦੇ ਨਿਸ਼ਾਨ ਵੀ ਦੇਖੇ ਗਏ ਸੀ। ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ, ਪਰ ਇਸ ਘਟਨਾ ਮਗਰੋਂ ਪੂਰੇ ਇਲਾਕੇ ਦੇ ਵਿੱਚ ਕਹਿ ਲਿਆ ਜਾਵੇ ਕਿ ਦਹਿਸ਼ਤ ਫੈਲ ਚੁੱਕੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਜਿਵੇਂ ਹੀ ਰਿਸ਼ਤੇਦਾਰਾਂ ਨੂੰ ਇਸ ਦੀ ਖਬਰ ਪਹੁੰਚਦੀ ਹੈ ਤਾਂ ਉਹ ਪਹੁੰਚ ਰਹੇ ਨੇ ਤੇ ਉਹਨਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਫਿਲਹਾਲ ਇਹ ਘਟਨਾ ਜਿਹੜੀ ਹੈ ਬਠਿੰਡਾ ਦੇ ਜੋਗੀ ਨਗਰ ਗਲੀ ਨੰਬਰ 5 ਦੇ ਵਿੱਚ ਵਾਪਰੀ ਹੋਈ ਦੱਸੀ ਜਾ ਰਹੀ ਹੈ, ਜਿੱਥੇ ਪਾਇਲ, ਜੋ ਕਿ 9ਵੀਂ ਜਮਾਤ ਦੇ ਵਿਦਿਆਰਥਣ ਦੱਸੀ ਜਾ ਰਹੀ ਹੈ, ਉਸ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲਦੀ ਹੈ। ਫਿਲਹਾਲ ਤੁਹਾਨੂੰ ਦੱਸ ਦਿੰਦੇ ਕਿ ਇਹ ਮਾਮਲਾ ਬੀਤੇ ਕੱਲ੍ਹ ਦਾ ਹੈ, ਜਿੱਥੇ ਫਸਟ ਫਲੋਰ ਉੱਪਰ ਕਿਰਾਏ ਉੱਤੇ ਰਹਿਣ ਵਾਲੇ ਇੱਕ ਪਰਿਵਾਰ ਦੇ ਵਿੱਚ ਇੱਕ ਲੜਕੀ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਚੁੱਕੀ ਹੈ, ਜਿਸ ਕਰਕੇ ਹੁਣ ਪਰਿਵਾਰ ਰੋਂਦਾ ਕੁਰਲਾਉਂਦਾ ਨਜ਼ਰ ਆ ਰਿਹਾ। ਫਿਲਹਾਲ ਪ੍ਰਸ਼ਾਸਨ ਵੀ ਹੁਣ ਇਸ ਮਾਮਲੇ ਦੀ ਜਾਂਚ ਦੇ ਵਿੱਚ ਲੱਗਿਆ ਹੋਇਆ ਹੈ।
ਉਹਦੀ ਹੈ ਨਹੀਂ ਸੀ ਘਰੇ।
ਨਹੀਂ, ਉਹ ਠੀਕ ਹੈ, ਪਰ ਉਹਦੇ ਪਹਿਲਾਂ, ਕੱਲ ਤੋਂ ਪਹਿਲਾਂ ਨਿਸ਼ਾਨ ਸੀਗਾ ਉਹਦੇ ਘਰ ਗਲੇ ਤੇ?
ਜਦੋਂ ਅਸੀਂ ਘਰੇ ਛੱਡ ਕੇ ਗਏ ਆ ਉਹਨੂੰ, ਉਹ ਚਾਵਲ ਖਾ ਲਏ ਉਹਨੇ।
ਜੀ। ਜੀ।
ਤੇ ਮੈਂ ਕਿਹਾ ਤੂੰ ਛੋਲੇ ਉਬਾਲ ਲਈ, ਕਹਿੰਦੀ ਠੀਕ ਹੈ, ਉਬਾਲ ਲੂੰਗੀ। ਤੇ ਸਿਰ ਉਹਨੇ ਖੁੱਲਾ ਛੱਡ ਰੱਖਿਆ ਸੀ। ਮੈਂ ਕਿਹਾ ਤੂੰ ਵਾਲ ਨਾ ਧੋਈ ਅੱਜ, ਕੱਲ ਧੋਈ।
ਜੀ।
ਕਹਿੰਦੀ ਠੀਕ ਹੈ। ਅਸੀਂ 3:10 ਤੇ ਅਸੀਂ ਘਰੋਂ ਇੱਥੋਂ ਨਿਕਲੇ ਆ ਤੇ ਅਸੀਂ ਦੁੱਧ ਦੀ ਕੈਨੀ ਰੱਖਣ ਗਏ ਨੋਰੇ 'ਚ। ਉਸ ਤੋਂ ਬਾਅਦ ਮੇਰਾ ਘਰ ਵਾਲਾ ਸਾਨੂੰ ਛੱਡ ਕੇ ਤੇ ਇਹ ਫਿਰ 4 ਵਜੇ ਆਇਆ। ਇਹ ਤੋਂ ਸਾਨੂੰ ਇਹਨੇ ਦੱਸਿਆ ਫੋਨ ਕਰਕੇ ਵੀ ਆਹ ਗੱਲ ਹੋਈ ਪਈ ਹੈ ਘਰੇ ਤੇਰੀ ਕੁੜੀ ਡਿੱਗੀ ਪਈ ਹੈ।
ਅਸੀਂ ਉੱਪਰ ਦੇਖਿਆ ਚੱਕ ਕੇ ਤੇ ਬਾਹਰ ਆਏ ਹੋਏ ਸੀ।
ਨਹੀਂ, ਇੱਕ ਮੈਨੂੰ ਇਹ ਦੱਸੋ ਵੀ ਇਹ ਜਿਹੜਾ ਉਹਦੇ ਗਰਦਨ ਤੇ ਨਿਸ਼ਾਨ ਹੈ, ਉਹ ਕੱਲ ਤੋਂ ਪਹਿਲਾਂ ਸੀਗਾ ਕਿ ਨਹੀਂ ਸੀਗਾ?
ਉਹਦੇ ਥੋੜਾ ਥੋੜਾ ਹੈਗਾ ਸੀ ਚੈਨ ਕਰਕੇ।
ਕਿੱਧਰਲੇ ਪਾਸੇ?
ਇੱਥੇ ਹੀ, ਚੈਨ ਕਰਕੇ।
ਚੈਨ ਕਰਕੇ ਕਿੰਨਾ ਕੁ ਸੀਗਾ?
ਲਾਈਟ ਸੀਗਾ।
ਲਾਈਟ ਸੀਗਾ।
ਹਾਂਜੀ।
ਕੀ ਨਾਂ ਸੀ ਇਸ ਲੜਕੀ ਦਾ?
ਪਾਇਲ।
ਤੇ ਕੀ ਕਰਦੀ ਸੀ ਕੰਮ?
ਸਕੂਲ ਪੜ੍ਹਦੀ ਸੀ।
ਕਿਹੜੀ ਕਲਾਸ 'ਚ?
9ਵੀਂ ਕਲਾਸ 'ਚ।
ਤੇ
ਅਸੀਂ 20,000 ਰੁਪਏ ਕੱਲ੍ਹ ਹੀ ਮੈਡਮ ਤਾਂ ਉੱਥੇ ਭਰ ਕੇ ਆਂਦਾ 20,000 ਰੁਪਏ ਕੱਲ੍ਹ ਹੀ ਸਕੂਲ ਟੀਚਰ ਦੇ ਭਰ ਕੇ। ਸ਼ਾਮ ਨੂੰ 4:15 ਵਜੇ ਉਹਦੀ ਕਲਾਸ ਸੀਗੀ ਕੰਪਿਊਟਰ ਦੀ, ਉੱਥੇ ਵੀ ਜਾਣਾ ਸੀ ਉਹਨੇ।
ਜੀ ਜੀ
ਮੈਸੇਜ ਵੀ ਆਇਆ ਸੀ ਕਿ ਉਹੀ ਡੈਡੀ ਲੈਣ ਆਏ ਸੀ ਤਾਈ, ਤੇ ਹੋਰ ਕੋਈ ਗੱਲ ਨਹੀਂ ਸੀ।
ਤੁਸੀਂ ਕੀ ਕੰਮ ਕਰਦੇ ਹੋ?
ਤੁਸੀਂ
ਮੈਂ ਹਾਊਸ ਵਾਈਫ।
ਤੁਸੀਂ ਫਿਰ ਹੁਣ ਕਿਉਂ ਕੋਸ਼ਿਸ਼ ਕਰ ਰਹੇ ਸੀਗੇ ਸੁਸਾਈਡ ਕਰਨ ਦੀ?
ਚਲੋ ਮੈਂ ਕਿਹਾ ਇਹ ਜਿਹੇ ਕੁਝ ਹੈ ਹੀ ਨਹੀਂ ਸੀ, ਸਾਨੂੰ ਫਸਾਇਆ ਜਾ ਰਿਹਾ ਹੈਗਾ, ਸਾਨੂੰ
ਹਾਂ,
ਫਸਾਇਆ ਜਾ ਰਿਹਾ।
ਫਸਾਇਆ ਜਾ ਰਿਹਾ।
ਨਹੀਂ, ਜੇ ਤੁਸੀਂ ਸਹੀ ਹੋ ਫਿਰ ਤੁਹਾਨੂੰ ਇਹ ਲੋੜ ਕੀ ਹੈ ਕਰਨ ਦੀ?
ਪਰ ਚਲੋ ਪਾਪਾ,
ਹਾਂਜੀ,
ਮੇਰਾ ਭਰਾ ਪਹਿਲਾਂ ਹੀ ਗੁਜ਼ਰ ਗਿਆ,
ਪਾਇਲ ਦਾ ਭਰਾ ਹੈ ਕੋਈ ਜਾਂ
ਹੈਗੇ ਇੱਕ ਭਰਾ ਏ ਉਹ ਉਹਨਾਂ।
ਇੱਕ ਭਰਾ ਹੀ।
ਅੱਛਾ, ਇੱਕ ਤੁਸੀਂ ਇਹਨਾਂ ਦੇ ਕੀ ਲੱਗਦੇ ਹੋ?
ਮੇਰਾ ਨਾਮ ਗੀਤਾ ਹੈ। ਮੈਂ ਗੁੜੀਆ ਦੀ ਮਾਮੀ ਆ।
ਮਾਮੀ।
ਹਾਂਜੀ।
ਅੱਛਾ, ਤੁਸੀਂ ਆ ਕੇ ਸਭ ਤੋਂ ਪਹਿਲਾਂ ਤੁਸੀਂ ਦੇਖਿਆ?
ਨਹੀਂ, ਉਹਦਾ ਵੀਰੇ ਨੇ ਦੇਖਿਆ, ਵੀਰੇ ਨੇ, ਆਹ ਇਹਨਾਂ ਦੇ ਕੁੜੀਆਂ ਦੇ ਪਾਪਾ ਨੇ।
ਕਿਹੜੇ ਵੀਰੇ ਨੇ?
ਤੇ ਜਦੋਂ ਚੱਕ ਕੇ ਲੈ ਕੇ ਬਾਹਰ ਆਏ, ਉਦੋਂ ਇਹਨਾਂ ਨੇ ਚੀਕਾਂ ਮਾਰੀਆਂ।
ਅੱਛਾ, ਤੁਸੀਂ, ਹਾਂ
ਅਸੀਂ ਆਵਾਜ਼ ਸੁਣ ਕੇ ਅਸੀਂ ਉਹਨਾਂ ਦੇ ਨਾਲ ਆਏ।
ਹਾਂ, ਕਿੱਥੇ ਪਈ ਸੀ ਗੁੜੀਆ?
ਅਸੀਂ ਗੁੜੀਆ ਚੱਕ ਕੇ ਅਸੀਂ ਬਾਹਰ ਲੈ ਕੇ ਆਏ। ਗੁੜੀਆ ਇਹਨਾਂ ਨੇ ਬਾਹਰ ਤਾਂ ਮੈਂ ਇੱਥੇ ਪੌੜੀਆਂ 'ਚ ਆਈ ਸੀ। ਗੁੜੀਆ ਪਹਿਲਾਂ ਚੱਕ ਕੇ ਵੀਰਾ ਬੈੱਡ ਤੋਂ ਬਾਹਰ ਲੈ ਕੇ ਆਇਆ।
ਕੌਣ ਕੌਣ ਸੀ ਚੱਕ ਕੇ ਲੈ ਕੇ ਆਏ?
ਵੀਰਾ ਕੱਲਾ ਲੈ ਕੇ ਆਇਆ। ਵੀਰੇ ਚੀਕਾਂ ਮਾਰੀਆਂ ਨੇ, ਮੈਂ ਪੌੜੀਆਂ 'ਚ ਮੈਂ ਸੀਗੀ, ਪੌੜੀਆਂ ਕੋਲ।
ਅੱਛਾ, ਇਕੱਲੇ ਹੀ ਚੱਕ ਕੇ ਲੈ ਕੇ ਆਏ? ਉਦੋਂ ਉੱਤੇ ਕੋਈ ਨਹੀਂ ਸੀ ਹੋਰ?
ਹਾਂਜੀ, ਕੱਲੇ 'ਚ ਹੀ। ਉੱਪਰ ਕੋਈ ਨਹੀਂ ਸੀ ਵੀਰਾ।
ਤੇ ਥੱਲੇ ਕੌਣ ਸੀ ਮਕਾਨ
ਚੀਕਾਂ ਮਾਰਿਆ,
ਜਦੋਂ ਵੀ
ਮਾਲਕਾਂ ਚੋਂ?
ਮਕਾਨ ਮਾਲਕ ਨਿਕਲੇ ਬਾਹਰ
ਚੀਕਾਂ ਮਾਰੀਆਂ, ਮਕਾਨ ਮਾਲਕ ਜਦੋਂ ਭੱਜ ਕੇ ਉੱਪਰ ਗਏ, ਉਦੋਂ ਹੀ ਤਾਂ ਵੀਰੇ ਨੇ ਚੱਕ ਕੇ ਉੱਪਰ ਮਕਾਨ ਮਾਲਕ ਨੇ ਦਵਾ ਦਾ ਚੱਕਿਆ, ਅਸੀਂ ਵੀ ਚੱਕਿਆ। ਅਸੀਂ ਤਿੰਨਾਂ ਨੇ ਚੱਕ ਕੇ ਥੱਲੇ ਲੈ ਕੇ ਆਂਦਾ। ਫਿਰ ਮੋਟਰਸਾਈਕਲ ਤੇ ਗਏ ਅਸੀਂ, ਗੁੱਡਵਿਲ 'ਚ ਗਏ। ਉੱਥੋਂ ਅਸੀਂ ਅੱਗੇ ਸਿੱਧਾ ਸਰਕਾਰੀ ਹਸਪਤਾਲ 'ਚ, ਉੱਥੋਂ ਸਿੱਧਾ ਫਿਰ ਅਸੀਂ ਹੈਲੀ ਹੋਮ ਬਲਰਾਮ ਨਗਰ 'ਚ, ਉੱਥੇ ਉਹਨਾਂ ਨੇ ਜਵਾਬ ਦਿੱਤਾ।
ਸਿਵਲ ਹਸਪੀਟਲ, ਫਿਰ ਹੈਲੀਕੋ ਬੱਲਾ ਰਾਮਨਗਰ ਤੇ ਹੈਗਾ ਉੱਥੇ, ਫਿਰ ਸੱਤਿਆ ਹਾੜ ਤੇ ਲੈ ਕੇ ਕੱਲ
ਕਿੰਨੇ ਵਜੇ ਦੀ ਗੱਲ ਹੈ ਇਹ?
4:30 ਦੀ।
4:30।
ਸਵੇਰੇ ਅੱਜ?
ਹਾਂਜੀ, ਸ਼ਾਮ ਦੀ, ਸ਼ਾਮ ਦੀ, ਕੱਲ ਸ਼ਾਮ ਦੀ।
ਕੱਲ ਕੱਲ
ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਨੇ ਸੱਤਿਆ ਮਾਰ ਤੇ ਗਏ, ਬਹੁਤ ਦੇ ਹਾਰਟ ਦੇ ਉਹ ਝਟਕੇ ਲਗਾਏ, ਕੋਈ ਵੀ ਨਹੀਂ ਬੱਚੇ ਦਾ ਸਾਹ ਨਿਕਲ ਰਿਹਾ
ਮੰਮਾ ਦੇਖ ਲੈ,
ਹੋਇਆ ਕੀ ਲੱਗਿਆ
ਸੀ।
ਕੀ ਕਿਹਾ ਉਹਨਾਂ ਨੇ ਡਾਕਟਰ ਸਾਹਿਬ ਨੇ?
ਤੁਹਾਨੂੰ?
ਕੀ ਸਾਰਿਆਂ ਨੇ ਕੀ ਕਿਹਾ?
ਡਾਕਟਰ ਨੇ ਇਹੀ ਕਿਹਾ
ਉਹ ਕਹਿੰਦੇ ਡੈਡ ਹੋ ਗਈ,
ਕਾਰਨ ਕੀ
ਡੈੱਡ ਹੋਈ ਆ,
ਘਰੇ ਲੈ ਜਾਓ, ਕਹਿੰਦੇ
ਦੱਸਿਆ? ਹੈਂ?
ਬਸ ਸਾਹ ਗੁੰਮ ਹੋਇਆ ਸੀ ਬੱਚੇ ਦਾ ਵੀ।
ਸਾਹ ਗੁੰਮ ਹੋ ਗਿਆ, ਡੈਡ ਹੋ ਗਈ, ਕਹਿੰਦੇ ਘਰੇ ਲੈ ਜਾਓ। ਬਸ ਉਹਨਾਂ ਨੇ ਇਹੀ ਕਿਹਾ, ਉਹਨਾਂ ਨੇ ECG
ਹਾਂਜੀ,
ਕੀ ਲੱਗਦਾ ਤੁਹਾਨੂੰ ਸਾਹ ਕਾਹਦੇ ਨਾਲ ਡੈਡ ਹੋ ਗਏ?
ਕੀਤੀ। ਇਹਨੂੰ ਸਾਹ ਦੀ ਪ੍ਰੋਬਲਮ ਪਹਿਲਾਂ ਰਹਿੰਦੀ ਸੀ ਥੋੜੀ ਥੋੜੀ।
ਥੋੜਾ ਬੱਚਾ ਦਾਬਾ ਝੱਲ ਤਾਂ ਉਦੋਂ ਹੀ ਸਾਹ ਰੋਕ ਲੈਂਦਾ ਹੁੰਦਾ ਸੀਗਾ ਵੀ ਥੋੜਾ ਬਹੁਤਾ ਦਾਬਾ ਲਾਏ ਨਾ ਬੱਚੇ ਨੂੰ, ਉਦੋਂ ਹੀ ਸਾਹ ਰੋਕ ਲੈਂਦੀ ਹੁੰਦੀ ਸੀ।
ਪਤਾ ਅਸੀਂ ਸੁੱਤੇ ਪਏ ਸੀਗੇ ਤੇ ਜਦੋਂ ਸਾਰੀ ਗਲੀ ਇਕੱਠੀ ਹੋ ਗਈ ਤੇ ਅਸੀਂ ਉੱਠੇ ਸੀਗੇ ਤੇ ਮੈਂ ਨਾਲ ਦੇ ਨਾਲ ਉਹਦੇ ਭਾਈ ਨੂੰ ਬੁਲਾਤਾ।
ਠੀਕ ਹੈ ਜੀ।
ਉਹ ਉੱਤੇ ਗਿਆ ਸੀਗਾ, ਉਹਨੇ ਜੋ ਕੁੜੀ ਨੂੰ ਚੱਕ ਕੇ ਫਿਰ ਸਿੱਧਾ ਇਹ ਹਸਪੀਟਲ ਲੈ ਗਏ।
ਕੋਈ ਰੌਲਾ ਰੱਪਾ ਕੋਈ ਇਸ ਤਰੀਕੇ
ਕੋਈ ਰੌਲਾ ਨਹੀਂ ਪਿਆ, ਮੁੰਡਾ ਕੁੜੀ ਆਪਸ 'ਚ ਲੜਦੇ ਹੁੰਦੇ ਸੀ ਕਦੇ ਤੇ ਬਸ ਇਹ ਇਹਨਾਂ ਨੂੰ ਦੋਨਾਂ ਨੂੰ ਕੁੱਟ ਲੈਂਦੇ ਸੀ।
ਘਰ ਦੇ ਵਿੱਚ ਕੌਣ ਕੌਣ ਸੀ ਉਸ ਸਮੇਂ ਤੇ ਜਦੋਂ ਤੁਹਾਨੂੰ ਪਤਾ ਲੱਗਿਆ?
ਘਰ ਦੇ ਵਿੱਚ ਤਾਂ ਪਿਓ ਸੀਗਾ ਕੁੜੀ ਦਾ ਤੇ ਕੁੜੀ।
ਦੋਨੇ ਜਣੇ ਸੀ।
ਹਾਂ।
ਕੀ ਲੱਗਦਾ ਤੁਹਾਨੂੰ ਕੋਈ ਵੀ ਇਹਨਾਂ ਦਾ ਆਪਸੀ ਜੇ ਕੋਈ ਆਪਸੀ ਕੋਈ ਡਿਸਪਿਊਟ ਹੋਵੇ ਕਿਸੇ ਗੱਲ ਨੂੰ ਲੈ ਕੇ ਕੋਈ ਆਪ?
ਦੇਖੋ, ਮੈਂ ਦੇਖਿਆ ਨਹੀਂ ਤੇ ਮੈਂ ਕੁਛ ਇਸ ਨੂੰ ਕਹਿ ਨਹੀਂ ਸਕਦਾ।
ਡੈਥ ਹੋਈ ਸੀਗੀ।
ਸਰ, ਕੀ ਨਾਮ ਹੈ ਤੇ ਕੀ ਮਾਮਲਾ ਹੋਇਆ?
ਪਾਇਲ ਨਾਂ ਦੀ ਲੜਕੀ ਦੀ ਡੈਥ ਹੋਈ ਹੈ। ਜਾ ਕੇ ਮੌਕਾ ਦੇਖਿਆ ਸੀ, ਮੌਕੇ ਤੋਂ ਹੀ ਡੈੱਡ ਬੋਡੀ ਲੈ ਕੇ ਹਸਪੀਟਲ ਜਾ ਰਹੇ ਹਾਂ, ਜੋ ਕਾਰਵਾਈ ਹੋਊਗੀ ਉਹ ਕਰਾਂਗੇ।
ਮਤਲਬ ਕਿ ਜੀ ਆਏ ਹੋ ਮੌਕੇ ਦੇ ਉੱਤੇ ਕੀ ਕੁਝ ਪਾਇਆ ਗਿਆ ਹੈ? ਪਰਿਵਾਰ ਵੱਲੋਂ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ ਔਰ ਕਿੰਨੇ ਕੁ ਵਜੇ ਦੀ ਇਹ ਘਟਨਾ, ਕਿੰਨੀ ਕੁ ਉਮਰ ਹੈ ਲੜਕੀ?
ਕੱਲ 4 ਵਜੇ ਦੀ ਗੱਲ ਹੈ, 15 ਸਾਲ ਲੜਕੀ ਦੀ ਉਮਰ ਹੈ।
ਤੇ
ਨੌਵੀਂ ਕਲਾਸ ਚ ਪੜ੍ਹਦੀ ਸੀ ਗੁੱਡਵੈਲ ਸਕੂਲ ਚ।
ਜੀ।
ਹਾਂਜੀ।
ਤੇ ਇਹਦੇ ਪਰਿਵਾਰ ਵੱਲੋਂ ਜਿਵੇਂ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕੋਈ ਆਰੋਪ ਲੱਗ ਰਹੇ ਨੇ ਕਿ ਪਰਿਵਾਰ ਵੱਲੋਂ ਇਦਾਂ?
ਇਹ ਪੜਤਾਲ ਚੱਲ ਰਹੀ ਹੈ, ਜੋ ਹੋਊਗਾ ਕਲੀਅਰ।
ਕੋਈ ਨਿਸ਼ਾਨ ਵਗੈਰਾ ਪਾਏ ਗਏ?
ਉਹ ਡੈੱਡ ਬੋਡੀ ਭੇਜੀ ਹੋਈ ਹੈ ਜੀ, ਉੱਥੇ ਜਾ ਕੇ ਜੋ ਡਾਕਟਰ ਰਿਪੋਰਟ ਦੇਣਗੇ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਕਿਹਦੇ ਬਿਆਨਾਂ ਤੇ ਤੁਹਾਡੇ ਵੱਲੋਂ ਪਰਚਾ ਦਿੱਤਾ ਜਾ ਰਿਹਾ?
ਨਹੀਂ, ਕਾਰਵਾਈ ਕਰ ਰਹੇ ਹਾਂ ਜੀ ਕਰਾਂ। ਹਾਂ।